ਕੀ ਮਾਮਲਾ ਜੀ ਸਾਰਾ?
ਹਾਂਜੀ, ਇਹਦੇ 'ਚ ਜਿਵੇਂ ਸੀਆਈਏ ਵਾਲਿਆਂ ਦਾ ਕੋਈ ਨਾ ਕੋਈ ਆਪਰੇਸ਼ਨ ਚੱਲਦਾ ਰਹਿੰਦਾ ਜੀ। ਇਹਦੇ 'ਚ ਜਗਤਾਰ ਸਿੰਘ ਹੈਗਾ, ਉਹ ਅਰੈਸਟ ਕੀਤਾ ਸੀਗਾ। ਇਹਦੇ ਕੋਲੋਂ ਪਿਸਟਲ ਮਿਲੀ ਹੈ। ਨਸ਼ੇ ਨੁਸ਼ੇ ਦਾ ਇਹ ਆਦੀ ਹੈਗੀ ਆ, ਪਲੱਸ ਲੁੱਟਾਂ ਖੋਹਾਂ ਦੀਆਂ ਕੋਈ ਵਾਰਦਾਤਾਂ, ਉਹਦੇ 'ਚ ਹਜੇ ਇੰਟਰੋਗੇਸ਼ਨ ਇਹਨਾਂ ਦੀ ਚੱਲਣੀ ਹੈ। ਇਹਦੇ ਦੋ ਸਾਥੀ ਹੋਰ ਵੀ ਹੈ ਜਿਹੜੇ ਉਹਦੇ 'ਚ ਉਹਨਾਂ ਦੇ ਬਾਰੇ ਵੀ ਅਜੇ ਚੱਲ ਰਹੀ ਹੈ ਜੀ, ਰੇਡ ਰੂਟ ਕੰਡਕਟ ਕੀਤੇ ਜਾ ਰਹੇ। ਤੇ ਇੱਕ ਵੈਪਨ ਇਹਦੇ ਕੋਲ 32 ਬੋਰ ਦਾ ਜਿਹੜਾ ਉਹ ਮਿਲਿਆ ਔਰ ਦੋ ਸਾਥੀਆਂ ਕੋਲ ਇਹਦੇ ਕੋਲ ਉਹਦੇ ਕੋਲ ਵੀ ਵੈਪਨ ਹੈ ਹੋਰ ਹੈਗੇ ਆ। ਤੇ ਇਹਨਾਂ ਤੋਂ ਹਜੇ ਇਨਵੈਸਟੀਗੇਸ਼ਨ ਕਰਾਂਗੇ ਵੀ।
ਟੋਟਲ
ਸਰ, ਵਾਰਦਾਤਾਂ ਵੀ ਕੀਤੀਆਂ ਕੋਈ ਇਹਨਾਂ ਨੇ?
ਵਾਰਦਾਤਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇੰਟਰੋਗੇਸ਼ਨ ਕਰ ਰਹੇ ਹਾਂ।
Sir, ਵੈਪਨ?
ਦੋ ਵੈਪਨ, ਇੱਕ 32 ਬੋਰ ਦਾ ਹੈਗਾ, ਇੱਕ 30 ਬੋਰ ਦਾ ਹੈਗਾ।
ਸੇਲ ਸੂਲ ਦਾ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਕਿਵੇਂ?
ਸੇਲ ਦਾ ਤਾਂ ਨਹੀਂ ਕਹਿ ਸਕਦੇ, ਆਪਣੇ ਜਿਵੇਂ ਇੱਥੇ ਆਦਤ ਹੀ ਹੈ ਵੀ ਰੱਖ ਲਓ ਵੀ ਨਸ਼ੇ ਦੀ ਪੂਰਤੀ ਕਰਨ ਵਾਸਤੇ ਕਿਤੇ।
ਕਾਰੋਬਾਰ ਸੀ?
ਉਹ ਕਾਰੋਬਾਰ ਨਹੀਂ, ਵੈਪਨਸ ਦਾ ਨਹੀਂ ਸੀਗਾ, ਬਟ ਲੁੱਟਾਂ ਖੋਹਾਂ ਜ਼ਰੂਰ ਆ। ਉਹ ਇੰਟਰੋਗੇਸ਼ਨ ਤੋਂ ਪਤਾ ਲੱਗੂਗਾ ਕਿੰਨੀਆਂ ਕੁ ਕੀਤੀਆਂ ਇਹਨਾਂ ਨੇ।
ਸਰ, ਕਾਹਤੇ ਆ ਰਹੀ ਹੈ?
ਇਹ ਪੈਦਲ ਹੀ ਸੀਗਾ ਜੀ।
ਪੈਦਲ।